ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਜਲੰਧਰ ਤੋਂ ਬਾਅਦ ਹੁਣ ਪਟਿਆਲਾ ਵਿਖੇ ਇੱਕ ਸਕੂਲ ਨੂੰ ਜਿਹੜੀ ਈਮੇਲ ਆਉਂਦੀ ਹੈ, ਜਿਸ ਵਿੱਚ ਧਮਕੀ ਦਿੱਤੀ ਜਾਂਦੀ ਹੈ ਕਿ ਸਕੂਲ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਜਿੱਦਾਂ ਹੀ ਇਹ ਜਿਹੜੀ ਈਮੇਲ ਹੈ ਉਹ ਰਿਸੀਵ ਕੀਤੀ ਜਾਂਦੀ ਹੈ, ਉਸ ਤੋਂ ਬਾਅਦ police ਨੂੰ ਇਨਫੋਰਮ ਕੀਤਾ ਜਾਂਦਾ ਤੇ police ਤੁਰੰਤ ਮੌਕੇ ਤੇ ਪਹੁੰਚਦੇ ਤੇ ਇਹਤਿਆਤ ਦੇਖਦੇ ਹੋਏ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਕਰ ਦਿੱਤੀ ਜਾਂਦੀ ਹੈ। ਲੇਕਿਨ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਡਰ ਦਾ ਮਾਹੌਲ ਇਸ ਕਦਰ ਬਣ ਜਾਂਦਾ ਹੈ ਕਿ ਬਾਕੀ ਹੋਰ ਸਕੂਲਾਂ ਵਾਲੇ ਵੀ, ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਸਕੂਲਾਂ ਵਾਲੇ ਉਹ ਵੀ ਬੱਚਿਆਂ ਨੂੰ ਜਿਹੜੀ ਅੱਜ ਦੀ ਛੁੱਟੀ ਕਰ ਦਿੰਦੇ ਆ। ਪਰ ਸਵਾਲ ਇਹ ਹੈ ਕਿ ਪਹਿਲਾਂ ਅੰਮ੍ਰਿਤਸਰ ਵਿਖੇ ਸਕੂਲਾਂ 'ਚ ਜਿਹੜੀ ਇਹ ਧਮਕੀ ਭਰੀ ਈਮੇਲ ਆਉਂਦੀ ਹੈ, ਫਿਰ ਜਲੰਧਰ ਵਿਖੇ, ਹੁਣ ਪਟਿਆਲਾ ਵਿਖੇ, ਤਾਂ ਅਗਲਾ ਜਿਹੜਾ ਨੰਬਰ ਹੈ ਉਹ ਕਿਸ ਸ਼ਹਿਰ ਦਾ ਆਉਣ ਵਾਲਾ ਹੈ? ਲੋਕ ਇਹ ਡਰ ਰਹੇ ਨੇ। ਬਾਕੀ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਈਮੇਲ ਭੇਜਣ ਪਿੱਛੇ ਕਿਹੜਾ ਗਰੋਹ ਆ, ਕਿਹੜਾ ਸੰਗਠਨ ਹੈ ਜਿਹੜਾ ਡਰਾ ਰਿਹਾ, ਕੋਈ ਕਨਸਪੀਰੈਂਸੀ ਤਾਂ ਨਹੀਂ ਕਿਤੇ ਕ੍ਰੀਏਟ ਤਾਂ ਨਹੀਂ ਕਰ ਰਿਹਾ, ਜਾਂ ਸੱਚੀਓ ਕਿਤੇ ਆਉਣ ਵਾਲੇ ਦਿਨਾਂ 'ਚ ਇਹੋ ਜਿਹੀ ਕੋਈ ਗੱਲ ਕਿਤੇ ਸੱਚ ਸਾਬਤ ਨਾ ਹੋ ਜਾਵੇ। ਤਾਂ police ਨੂੰ ਜ਼ਰੂਰ ਜਿਹੜਾ ਤੁਰੰਤ ਜਲਦੀ ਐਕਸ਼ਨ ਲੈਣਾ ਚਾਹੀਦਾ ਔਰ ਕਿਹੜੇ ਆਈਪੀ ਐਡਰੈਸ ਤੋਂ ਈਮੇਲ ਆਈ ਹੈ ਜਾਂ ਕਿਸ ਢੰਗ ਨਾਲ ਜਿਹੜੇ ਇਹ ਮਾੜੇ ਅਨਸਰ ਆ, ਇੰਟਰਨੈਟ ਦੀ ਜਿਹੜੀ ਤਾਕਤ ਹੈ ਉਸ ਨੂੰ ਗਲਤ ਢੰਗ ਨਾਲ ਵਰਤ ਕੇ ਲੋਕਾਂ ਨੂੰ ਡਰਾ ਰਹੇ ਨੇ, ਉਹਦਾ ਪਰਦਾ ਫਾਸ਼ ਹੋਣਾ ਬਹੁਤ ਜ਼ਰੂਰੀ ਆ। ਤੇ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਦੇਖੋ ਜੀ, ਇਹ ਰਾਇਨ ਇੰਟਰਨੈਸ਼ਨਲ ਸਕੂਲ ਹੈਗਾ ਜਿਹੜਾ ਕਿ ਅਰਬਨ ਐਸਟੇਟ ਦੇ ਏਰੀਏ 'ਚ ਸਿਚੁਏਟਡ ਹੈਗਾ। ਸਵੇਰੇ ਕੋਈ 10 ਕੁ ਵਜੇ ਦੇ ਲਾਗੇ ਇਸ ਸਕੂਲ ਨੂੰ ਬੰਬ ਥ੍ਰੈਟ ਆਇਆ ਸੀ ਇੱਕ ਅਨਆਇਡੈਂਟੀਫਾਈਡ ਈਮੇਲ ਤੋਂ। ਇਮੀਡੀਏਟਲੀ ਐਸਐਚਓ ਅਰਬਨ ਐਸਟੇਟ ਜਿਹੜੇ ਆ ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟਾਜ ਟੀਮ ਜਿਹੜੀ ਹੈਗੀ ਆ, ਜਿਨ੍ਹਾਂ ਦੇ ਕੋਲੇ ਐਨਐਲਜੇਡੀ ਤੇ ਬੰਬ ਆਪਣੇ ਇਕਵਿਪਮੈਂਟਸ ਬੰਬ ਡਿਸਪੋਜ਼ਲ ਦੇ ਹੁੰਦੇ ਆ, ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਿਨਰੀ ਐਂਟੀ ਸੈਬੋਟਾਜ ਚੈੱਕ ਜਿਹੜੀ ਆ ਉਹ ਐਸਐਚਓ ਅਰਬਨ ਐਸਟੇਟ ਆਪਣੀ ਹਾਜ਼ਰੀ 'ਚ ਕਰਾ ਚੁੱਕੇ। ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈੱਕਡ ਨਾ ਰਹਿ ਜੇ, ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੰਬ ਥ੍ਰੈਟ ਆਈ ਹੈ, ਉਹਦੇ ਬਾਬਤ ਕੋਈ ਇੱਥੋਂ ਡਿਵਾਈਸ ਬਰਾਮਦ ਹੋਵੇ। ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕਸ ਈਮੇਲ ਜਿਹੜੇ ਹੁੰਦੇ ਆ, ਫੇਕ ਈਮੇਲ ਹੁੰਦੇ ਆ, ਉਹ ਵੀ ਲੋਕੀ ਮਿਸਚੀਵੀਅਸ ਐਲੀਮੈਂਟਸ ਜਿਹੜੇ ਸੁਸਾਇਟੀ 'ਚ ਹੈਗੇ ਆ, ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਵੀ ਭੇਜ ਦਿੰਦੇ ਆ। ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜਨੇਟ ਹੋਈ, ਕਿਹੜੀ ਕੰਟਰੀ ਤੋਂ, ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਉਹ ਅਸੀਂ ਸਾਰਾ ਡਿਟੇਲ 'ਚ ਸਾਇੰਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਜ਼ਾਬਤੇ ਅਨੁਸਾਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ। ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ।
ਹੁਣ ਤੱਕ ਦੀ ਜਾਂਚ ਵਿੱਚ ਕੁਝ ਸਾਹਮਣੇ ਆਇਆ ਜੀ, ਸਕੂਲ ਜਿਸ ਹਿਸਾਬ ਸੇ ਜਾਂਚ ਕਰ ਰਹੇ हैं, ਕੁਝ ਐਸਾ?
ਕਿੰਨੇ ਸਕੂਲ ਸੀ ਜੀ?
ਕਿੰਨੇ ਸਕੂਲਾਂ ਨੂੰ ਥ੍ਰੈਟ ਆਇਆ ਸਰ?
ਦੇਖੋ, ਥ੍ਰੈਟ ਜਿਹੜਾ ਆਫੀਸ਼ੀਅਲੀ patiala police ਨੂੰ ਤੇ ਹਾਲ ਫਿਲਹਾਲ ਰਾਇਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ, ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਹੈ।
ਕਿੰਨੇ ਸਕੂਲਾਂ ਨੂੰ?
ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ, ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ।
patiala police ਜਿਹੜੀ ਆ, ਉਹ ਬੜੀ ਸਵਿਫਟਲੀ ਪਹਿਲਾਂ ਵੀ ਰਿਸਪੌਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ anti sabotage and bomb disposal team ਨੇ, ਉਹ ਡੂੰਘਾਈ ਨਾਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ, ਉਹਦੇ ਖਿਲਾਫ ਵੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਸਰ, ਕਿਸੇ ਦਾ ਨਾਮ ਆਇਆ ਵੀ ਕਿਸ ਨੇ ਧਮਕੀ ਦਿੱਤੀ ਹੈ?
ਸਰ, ਪਟਿਆਲਾ ਸਟੇਸ਼ਨ ਹੈ ਔਰ ਸਕੂਲ।
ਦੇਖੋ ਜੀ, ਈਮੇਲ 'ਚ ਕੋਈ ਨਾਮ ਨਹੀਂ ਮੈਂਸ਼ਨ, ਕਿਸੇ ਸੰਗਠਨ ਦਾ ਨਾਮ ਨਹੀਂ ਮੈਂਸ਼ਨਡ ਹੈਗਾ। ਸਿਰਫ ਉਹਨਾਂ ਨੇ ਇਹ ਲਿਖਿਆ ਕਿ ਵੀ ਅਸੀਂ ਹਿੰਦੁਸਤਾਨ ਦੇ ਸਕੂਲਾਂ ਨੂੰ ਨਿਸ਼ਾਨਾ ਬਣਾਵਾਂਗੇ ਤੇ ਉਹਦੇ ਬਾਬਤ ਪ੍ਰੀਕਾਸ਼ਨਰੀ ਅਸੀਂ ਇੱਥੇ ਕਰ ਰਹੇ ਹਾਂ। ਕਿਸੇ ਵੀ ਸੰਗਠਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਨਾਮ ਉਸ ਈਮੇਲ 'ਚ ਨਹੀਂ ਹੈਗਾ।
ਸਰ, ਰੇਲਵੇ ਸਟੇਸ਼ਨ ਬਾਰੇ ਲਿਖਿਆ ਗਿਆ ਜੀ।
ਉਹ ਤੇ ਦੇਖੋ ਜੀ, ਉਹ ਤੇ ਆਪਾਂ ਪਹਿਲਾਂ ਵੀ ਜਿਹੜੀ ਰੂਟੀਨ ਦੀ ਵੀ ਪੁਲਿਸਿੰਗ ਹੈਗੀ ਆ, ਰੇਲਵੇ ਸਟੇਸ਼ਨ, ਬੱਸ ਸਟੈਂਡ ਹੋ ਗਏ, ਇਹਨਾਂ ਦੇ ਕੋਰਡਨ ਐਂਡ ਸਰਚ ਆਪਰੇਸ਼ਨ ਹੋ ਗਏ, ਇੱਥੇ ਐਂਟੀ ਸੈਬੋਟਾਜ ਚੈੱਕ ਹੋ ਗਏ, ਇਹਨਾਂ ਨੂੰ ਅਸੀਂ ਵਾਈਟਲ ਇੰਸਟਾਲੇਸ਼ਨਸ ਕਹਿੰਦੇ ਹਾਂ।
ਉੱਥੇ।
ਉਹ ਅਸੀਂ ਰੂਟੀਨ 'ਚ ਵੀ ਕਰਾਉਂਦੇ ਰਹਿੰਦੇ ਹਾਂ, ਉਹ ਅੱਗੇ ਵੀ ਜਾਰੀ ਰਹੂਗਾ ਉਹ ਕੰਮ।
ਠੀਕ ਹੈ ਸਰ।
ਠੀਕ ਹੈ।